ਸਸੀ ਗਾਲ ਜੀ ਤੁਸੀਂ ਦੇਖ ਰਹੇ ਹੋ ਬੈਨਿਕ ਸੇਰਾ ਤੇ ਮੈਂ ਅਰਣ ਕੁਰਾਲੀ ਅਬਰੇੜਾ ਪਿੰਡ ਦੇ ਵਿੱਚ ਖੜੇ ਆ ਤੇ ਇੱਥੇ ਇੱਕ ਵੱਡੀ ਫੈਕਟਰੀ ਲੱਗਣ ਜਾ ਰਹੀ ਹੈ ਤੇ ਪਿੰਡ ਵਾਸੀ ਉਸ ਦਾ ਇਤਰਾਜ਼ ਵੀ ਜਤਾ ਰਹੇ ਆ ਮੈਂ ਕੈਮਰਾਮੈਨ ਨੂੰ ਕਮਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਦਿਖਾਣ ਮੌਕੇ ਦੀਆਂ ਜਿੱਥੇ ਕਿ ਪਿੰਡ ਦੇ ਲੋਕ ਅੱਜ ਕਾਫੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋਏ ਨੇ ਅਤੇ ਮੰਗ ਕਰ ਰਹੇ ਨੇ ਕਿ ਇਹ ਫੈਕਟਰੀ ਇੱਥੇ ਨਾ ਲਾਈ ਜਾਵੇ ਕਿਉਂਕਿ ਜਿੱਥੇ ਫੈਕਟਰੀ ਲੱਗ ਰਹੀ ਹੈ ਉਸ ਦੇ ਬਿਲਕੁਲ ਨੇੜੇ ਇੱਕ ਗੋਦਾਮ ਹੈ ਜੋ ਗੈਸ ਏਜੰਸੀ ਦਾ ਗੋਦਾਮ ਹੈ ਅਤੇ ਉਸਦੇ ਜੋ ਫੈਕਟਰੀ ਲੱਗਣ ਜਾ ਰਹੀ ਹੈ ਉਸ ਦੇ ਵਿੱਚ ਕਾਲਖ ਕਾਫੀ ਉੜਦੀ ਹੈ ਅਤੇ ਇਹਨਾਂ ਦੀ ਇਹਨਾਂ ਦਾ ਕਹਿਣਾ ਹੈ ਕਿ ਉਹ ਡੰਗਰਾਂ ਵਾਲੇ ਕੱਖਾਂ ਤੇ ਵੀ ਜਾ ਕੇ गिर ਸਕਦੀ ਹੈ ਜਿਸ ਨਾਲ ਡੰਗਰਾਂ ਤੱਕ ਇਹ ਕੋਈ ਨਾ ਕੋਈ ਬਿਮਾਰੀ ਫੈਲ ਸਕਦੀ ਹੈ ਤੇ ਪਿੰਡ ਵਿੱਚ ਵੀ ਕੈਂਸਰ ਵਰਗੀਆਂ ਕਾਤ ਤੱਕ ਬਿਮਾਰੀਆਂ ਸ਼ਾਮਲ ਹੋ ਸਕਦੀਆਂ ਕੀ ਕਹਿਣਾ ਪਿੰਡ ਦੇ ਆਗੂਆਂ ਦਾ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਮੇਰਾ ਨਾਮ ਬਲਜੀਤ ਸਿੰਘ ਹੈ ਜੀ ਪਿੰਡ ਬਰੇੜਾ ਤੇ ਸਾਡਾ ਮੁੱਦਾ ਐਂਦਾ ਹੈ ਜੀ ਪਿੰਡ ਦੇ ਵਿੱਚ ਇੱਕ ਨਾ ਇੰਡਸਟਰੀ ਲੱਗ ਰਹੀ ਹੈ ਉਹਦਾ ਸਾਨੂੰ ਪਿੰਡ ਦੇ ਲੋਕਾਂ ਨੂੰ ਇੰਨਾ ਕੁ ਨੁਕਸਾਨ ਆ ਨਾ ਕਿ ਜਿਹੜਾ ਉਹਦਾ ਕਚਰਾ ਉੜਦਾ ਏ ਲੋਕਾਂ ਦੇ ਘਰਾਂ ਵਿੱਚ ਛੋਟੇ ਬੱਚੇ ਫਿਰਦੇ ਸਾਰਾ ਹੀ ਅੰਦਰ ਜਾਂਦਾ ਕੈਂਸਰ ਵਰਗੀਆਂ ਬਿਮਾਰੀਆਂ ਲੱਗਦੀਆਂ ਐ ਤੇ ਸਾਡੇ ਪਾਣੀ ਦੂਸ਼ਿਤ ਕਰਦਾ ਉਹ ਤੇ ਅਸੀਂ ਇਹ ਮੰਗ ਚਾਉਂਦੇ ਆ ਵੀ ਜਿਹੜੀ ਉਹ ਫੈਕਟਰੀ ਆ ਉਹਨੂੰ ਕਿਸੇ ਵੀ ਤਰ੍ਹਾਂ ਕਰਕੇ ਉਹਦੀ ਰੋਕ ਲਈ ਜਾਵੇ ਜਾਂ ਉਹਨੂੰ ਕਿਸੇ ਹੋਰ ਜਗ੍ਹਾ ਸ਼ਿਫਟ ਕੀਤਾ ਜਾਵੇ ਪਿੰਡ ਤੋਂ ਦੂਰ ਕੀਤਾ ਜਾਵੇ ਅਸੀਂ ਸਾਨੂੰ ਪਹਿਲਾਂ ਕੁਝ ਪਤਾ ਨਹੀਂ ਲੱਗਿਆ ਸੀ ਹੁਣ ਅਸੀਂ ਆਰਟੀਆਈ ਪਾ ਕੇ ਅਸੀਂ ਇਹ ਜੋ ਵੀ ਉਹਨਾਂ ਨੇ ਕਾਗਜ਼ ਪੱਤਰ ਕੋਰਟ ਵਿੱਚ ਸਾਨੂੰ ਸੱਮਣ ਵੀ ਕਏ 6 ਬੰਦਿਆਂ ਨੂੰ ਜਿਹੜੇ ਅੱਗੇ ਸੀ ਤੇ ਅਸੀਂ ਹੁਣ ਉਹਨਾਂ ਵਿੱਚ ਤੇ ਐਵੀਡੈਂਸ ਕੱਢ ਕੇ ਲੈ ਕੇ ਆਏ ਆ ਜਿਹਦੇ ਵਿੱਚ ਇੱਕ ਤਹਿਸੀਲਦਾਰ ਸਾਹਿਬ ਨੇ ਪਿੰਡ ਦੇ ਨੰਬਰਦਾਰ ਤੋਂ ਰਿਪੋਰਟ ਮੰਗੀ ਸੀ ਉਹ ਰਿਪੋਰਟ ਦੇ ਵਿੱਚ ਸਾਨੂੰ ਦੋ ਚੀਜ਼ਾਂ ਮਿਲੀਆਂ ਉਹਦੇ ਵਿੱਚ ਇੱਕ ਤਾਂ ਲਿਖਿਆ ਹੋਇਆ ਉਹਨਾਂ ਨੇ ਵੀ ਕੋਈ ਕੁਦਰਤੀ ਨਾਲਾ ਕੋਲ ਨਾ ਹੋਵੇ ਫੈਕਟਰੀ ਦੇ ਕੋ ਕੁਦਰਤੀ ਨਾਲਾ ਸਾਡੇ ਪਿੰਡ ਦਾ ਜਦੋਂ ਸਾਡੀ ਪੰਚਾਇਤ ਬਣੀ ਸੀ ਉਸ ਟਾਈਮ ਪਾਈਪ ਲਾਈਨ ਪਾਈ ਸੀ ਅਸੀਂ ਪਿੰਡ ਦੀ ਤੇ ਸਾਨੂੰ ਇਹ ਵੀ ਡਰਾਂ ਵੀ ਉਹਨਾਂ ਨੇ ਸਾਡੇ ਪਾਣੀ ਦੇ ਵਿੱਚ ਆਪਣਾ ਪਾਣੀ ਜੋ ਵੀ ਹੈ ਦੂਸ਼ਿਤ ਪਾਣੀ ਉਹਦੇ ਵਿੱਚ ਗਹਿਣੇ ਦੀ ਕੋਸ਼ਿਸ਼ ਕਰਨਗੇ ਤੇ ਇੱਕ ਉਹਨਾਂ ਨੇ ਤਹਿਸੀਲਦਾਰ ਸਾਹਿਬ ਨੇ ਲਿਖਿਆ ਹੋਇਆ ਸੀ ਵੀ ਜੇਕਰ ਸਾਈਡ ਦੇ 150 ਮੀਟਰ ਦੇ ਘੇਰੇ ਅੰਦਰ ਕੋਈ ਵੀ ਪੈਟਰੋਲੀਅਮ ਪਾਈਪ ਲਾਈਨ ਲੰਘਦੀ ਹੈ ਤਾਂ ਸਾਨੂੰ ਦੱਸਿਆ ਜਾਵੇ ਆ ਦੇਖੋ ਇੱਥੇ ਲਿਖਿਆ ਹੋਇਆ ਨਹੀਂ ਹੈ ਇਦੇ ਵਿੱਚ ਜਾਂ ਤਾਂ ਜੀ ਸਾਡੇ ਪਿੰਡ ਦੇ ਮੰਨ ਲਓ ਨੰਬਰਦਾਰ ਜੀ ਜਾਂ ਫਿਰ ਪਟਵਾਰੀ ਸਾਹਿਬ ਨੇ ਗਲਤ ਰਿਪੋਰਟ ਬਣਾਈ ਆ ਇਹ ਤਾਂ ਪਟਵਾਰੀ ਸਾਹਿਬ ਦੱਸ ਸਕਦੇ ਜਾਂ ਸਾਨੂੰ ਜਸਵੰਤ ਸਿੰਘ ਜੀ ਸਾਡੇ ਪਿੰਡ ਦੇ ਨੰਬਰਦਾਰ ਦੱਸ ਸਕਦੇ ਆ ਜਾਂ ਸਾਨੂੰ ਤਹਿਸੀਲਦਾਰ ਸਾਹਿਬ ਦੱਸ ਸਕਦੇ ਆ ਅਸੀਂ ਉਹਨਾਂ ਕੋਲ ਗਏ ਉਹ ਸਾਨੂੰ ਕਹਿੰਦੇ ਆ ਤੁਸੀਂ ਆਪਣੇ ਪਿੰਡ ਦੇ ਵਾਈਸ ਆਪਣੀ ਗੱਲਬਾਤ ਕਰੋ ਪਰ ਸਾਡਾ ਕੋਈ ਹੱਲ ਨਹੀਂ ਨਿਕਲਿਆ ਅਸੀਂ ਪਿੰਡ ਦਾ ਟੱਕ ਰੱਖਿਆ ਸੀ ਪਹਿਲਾਂ ਉੱਥੇ ਵੀ ਸਾਡਾ ਕੋਈ ਹੱਲ ਨਹੀਂ ਨਿਕਲਿਆ ਨਾ ਸਾਨੂੰ ਸਰਪੰਚ ਸਾਹਿਬ ਨੇ ਕੋਈ ਚਿੱਠੀ ਦਾ ਜਵਾਬ ਦੇਆ ਨਾ ਅਸੀਂ ਡੀਸੀ ਸਾਹਿਬ ਕੋ ਗਏ ਡੀਸੀ ਸਾਹਿਬ ਨੇ ਕੋਈ ਹੱਲ ਨਹੀਂ ਬਟਾਇਆ ਸਾਡਾ ਤੇ ਪੰਚਾਇਤ ਵਿੱਚ ਸਾਡੇ ਨਾਲ ਸੋਹਣ ਸਿੰਘ ਪੰਚ ਜੀ ਸੇਵਾ ਸਿੰਘ ਪੰਚ ਜੀ ਇਹਨਾਂ ਨੇ ਸਾਡਾ ਬਹੁਤ ਸਹਿਯੋਗ ਤੇ ਆ ਜੀ ਫੈਕਟਰੀ ਦਾ ਜਦੋਂ ਕੰਮ ਚੱਲਦਾ ਤਾਂ ਆ ਰੋਕਣ ਤੱਕ ਅਸੀਂ ਗਏ ਆ ਉੱਥੇ ਫਿਰ ਸਾਡੇ ਪਰਚੇ ਕਰੇ ਉਹਨਾਂ ਨੇ 6 ਬੰਦੇ ਆ ਪਰਚੇ ਕਰੇ ਠੀਕ ਹੈ ਜੀ ਤੇ ਮੈਨੂੰ ਇਦਾਂ ਲੱਗਦਾ ਵੀ ਮੰਨ ਲਓ ਜਿਹੜੇ ਬੰਦੇ ਪਿੱਛੇ ਹਟਦੇ ਜਾਂ ਤਾਂ ਉਹ ਪਰਚੇ ਤੋਂ ਡਰਦੇ ਆ ਜਾ ਫਿਰ ਕੋਈ ਹੋਰ ਤਰ੍ਹਾਂ ਦਾ ਕੰਮ ਹੋਊਗਾ ਜੀ ਇਹਦਾ ਸਾਨੂੰ ਪਤਾ ਨਹੀਂ ਲੱਗਿਆ ਬਾਕੀ ਇਹ ਬੰਦਿਆਂ ਦੇ ਘਰ ਨੇੜੇ ਆ ਜੀ ਇਹਨਾਂ ਨਾਲ ਗੱਲਬਾਤ ਕਰੋ ਵੀ ਕੀ ਕੀ ਨੁਕਸਾਨ ਆ ਇਹਨਾਂ ਦੇ ਘਰ ਨੇੜੇ ਆ ਤੁਸੀਂ ਤੁਸੀਂ ਹਲਕਾ ਇੰਚਾਰਜ ਨੂੰ ਦਿੱਤੀ ਐ ਹਲਕਾ ਇੰਚਾਰਜ ਨੂੰ ਸਾਰਾ ਅਸੀਂ ਦੱਸਿਆ ਜੀ ਹਲਕਾ ਇੰਚਾਰਜ ਕਹਿੰਦੇ ਕੋਈ ਨਹੀਂ ਜੀ ਅਸੀਂ ਜਾਂਚ ਪੜਤਾਲ ਕਰਾਂਗੇ ਉਹਨਾਂ ਨੇ ਵੀ ਕੋਈ ਜਾਂਚ ਨਹੀਂ ਕੀਤੀ ਪੁਰੇ ਨਾ ਨਸ਼ਿਆਂ ਵਿਰੋਧੀ ਕੈਂਪ ਲੱਗਿਆ ਸੀ ਪੁਰੇ ਵੀਡੀਓ ਸਾਹਿਬ ਆਏ ਜਿਹੜੇ ਡਾਕਟਰ ਚਰਨਜੀਤ ਸਿੰਘ ਜੀ ਚੰਨੀ ਉਹਨਾਂ ਨੇ ਵੀ ਆਉਣਾ ਸੀ ਉਹਨਾਂ ਨੇ ਪ੍ਰੋਗਰਾਮ ਰੱਦ ਹੋ ਗਿਆ ਅਸੀਂ ਵੀਡੀਓ ਸਾਹਿਬ ਨੂੰ ਕਿਹਾ ਸਾਡਾ ਮੈਗ ਤੱਕ ਬੰਦ ਕਰਤਾ ਜੀ ਉਹਨਾਂ ਨੇ ਐਨਾ ਉਹਨਾਂ ਨੂੰ ਡਰ ਪਤਾ ਨਹੀਂ ਕਿਉਂ ਲੱਗਦਾ ਫੈਕਟਰੀ ਵਾਲਿਆਂ ਤੇ ਉਹਨਾਂ ਨੇ ਸਾਡਾ ਮੈਗ ਤੱਕ ਬੰਦ ਕਰਤਾ ਵੀ ਅਸੀਂ ਬੋਲਣ ਨਹੀਂ ਦੇਣੇ ਇਹ ਬੰਦੇ ਚਲੋ ਜੀ ਅਸੀਂ ਵੀਡੀਓ ਸਾਹਿਬ ਨੂੰ ਕਿਹਾ ਉਹ ਕਹਿੰਦੇ ਵੀ ਸਾਡੇ ਕੋਲ ਦਫ਼ਤਰ ਆਇਓ ਅਸੀਂ ਦਫ਼ਤਰ ਅਸੀਂ ਚਿੱਠੀ ਢਵਾ ਕੇ ਲੈ ਕੇ ਆਏ ਵੇ ਆ ਜਿਹੜੀ ਉਹਨਾਂ ਨੂੰ ਅਸੀਂ ਦਫ਼ਤਰ ਚ ਦਈਆ ਉਹਨਾਂ ਨੇ ਸਾਫ਼ ਇਨਕਾਰ ਕਰਤਾ ਕਹਿੰਦਾ ਮੈਂ ਚਿੱਠੀ ਨਹੀਂ ਫੜ ਸਕਦਾ ਤੁਹਾਡੀ ਫਿਰ ਅਸੀਂ ਕਿਸੇ ਨੂੰ ਕਿਹਾ ਵੀ ਸਾਡੀ ਇੱਧਾ ਚਿੱਠੀ ਨਹੀਂ ਪੜੀ ਹੈ ਕਿ ਉਹਨਾਂ ਨੇ ਐਮਐਲਏ ਸਾਹਿਬ ਨੂੰ ਵੀ ਕਿਹਾ ਉਹ ਕਹਿੰਦੇ ਜੀ ਕੋਈ ਨਹੀਂ ਗੱਲਬਾਤ ਕਰਦੇ ਆ ਕਰਦੇ ਆ ਪਰ ਸਾਡਾ ਹੱਲ ਨਹੀਂ ਨਿਕਲਦੇ ਆ ਫੈਕਟਰੀ ਦਾ ਕੰਮ ਧੜਦੇ ਨਾਲ ਚੱਲ ਰਿਹਾ ਏ ਉੱਥੇ ਬਿਜਲੀ ਦੀਆਂ ਤਾਰਾਂ ਪੈਗੀਆਂ ਏ ਉਹਨਾਂ ਨੇ ਛੱਟ ਤੱਕ ਤਾਂ ਉਹ ਕਰਨ ਲੱਗੇ ਪਿਆ ਮਾਲ ਉੱਥੇ ਆਉਣ ਲੱਗਿਆ ਇਹ ਮੈਨੂੰ ਪਤਾ ਨਹੀਂ ਲੱਗਦਾ ਵੀ ਪਿੰਡ ਵਾਲੇ ਕਿਉਂ ਚੁੱਪਾ ਜਾਂ ਪੰਚਾਇਤ ਕਿਉਂ ਚੁੱਪਾ ਕੁਝ ਪੰਚਾਂ ਨੂੰ ਛੱਡ ਕੇ ਬਾਕੀ ਸਭ ਚੁੱਪ ਜੇਕਰ ਕਾਰਵਾਈ ਅੱਗੇ ਨਹੀਂ ਹੁੰਦੀ ਤਾਂ ਕੀ ਸਟੈਪ ਫਿਰ ਅਸੀਂ ਪਿੰਡ ਵਾਲੇ ਇਕੱਠੇ ਹੋ ਕੇ ਰੋਜ਼ ਪ੍ਰਦਰਸ਼ਨ ਕਰਾਂਗੇ ਉੱਥੇ ਜਾ ਕੇ ਸਾਡੀ ਤਾਂ ਇਹੀ ਮੰਗ ਹੈ ਜੇ ਤਾਂ ਸਰਕਾਰ ਕੁਛ ਇਸ ਮਸਲੇ ਦਾ ਹੱਲ ਕਰੇ ਜਾਂ ਪਿੰਡ ਦੀ ਪੰਚਾਇਤ ਨੂੰ ਚਾਹੀਦਾ ਵੀ ਉਹ ਅੱਗੇ ਹੋ ਕੇ ਅਸੀਂ ਪੰਚਾਇਤ ਅਸੀਂ ਪਿੱਛੇ ਹੋ ਜਾਂਦੇ ਆ ਪੰਚਾਇਤ ਨੂੰ ਅੱਗੇ ਕਰ ਦਿੰਦੇ ਆ ਜੀ ਉਹ ਹੱਲ ਕਰਦੀ ਹੈ ਕਿਉਂਕਿ ਜਿਹਨੇ ਫੈਕਟਰੀ ਲਈ ਹੋਣੀ ਨਾ ਅਪਰੂਵਲ ਪਰਮਿਸ਼ਨ ਦਾ ਸਾਰੀਆਂ ਲਈਆਂ ਪਰਮਿਸ਼ਨਾਂ ਅਸੀਂ ਕਹਿੰਦੇ ਵੀ ਸਾਰੀਆਂ ਲਈਆਂ ਵਿਆਂ ਪਰ ਉਹ ਪਰਮਿਸ਼ਨਾਂ ਬਿਲਕੁਲ ਗਲਤ ਆ ਜੋ ਅਸੀਂ ਆਰਟੀਆਈ ਪਾਈ ਆ ਸਰਕਾਰ ਕਹਿੰਦੀ ਆ ਵੀ 150 ਮੀਟਰ ਦੇ ਘੇਰੇ ਦੇ ਵਿੱਚ ਕੋਈ ਗੈਸ ਪੈਟਰੋਲੀਅਮ ਉਹ ਹੋਣਾ ਨਹੀਂ ਚਾਹੀਦਾ ਜੀ ਦੇ ਵਿੱਚੋਂ ਪਿੰਡ ਦਾ ਨਾਲਾ ਕੁਦਰਤੀ ਨਾਲਾ ਕੋਲੇ ਹੈਗਾ ਉਹ ਤੇ ਰੇਲ ਤ੍ਰੇਨ ਹੈਗਾ ਜੀ ਸਾਡੀ ਪਾਈਪ ਲਾਈਨ ਲੰਘਦੀ ਆ ਇੱਕ ਗਡਾਉਨ ਬਣਿਆ ਹੋਇਆ ਜੀ ਆ ਉੱਥੇ ਗੈਸ ਏਜੰਸੀ ਲੰਘਦੀ ਉਹ ਗੈਸ ਏਜੰਸੀ ਅਸੀਂ ਨਾਪ ਕੇ ਵੀ ਦੇਖੀ ਉਹਦੀ 80 ਮੀਟਰ ਦੀ ਦੂਰੀ ਬਣਦੀ ਆ ਮੰਨ ਲਓ ਸਾਡੇ ਉੱਥੇ ਫੈਕਟਰੀ ਦਾ ਕੋਈ ਵੀ ਮੰਨ ਲਓ ਅੱਗ ਲੱਗ ਗਈ ਆਪਣਾ ਗਡਾਉਨ ਵਿੱਚ ਅੱਗ ਲੱਗ ਗਈ ਰੋਪੜ ਦੇਖੋ ਕਿੰਨੀ ਦੂਰ ਆ ਜੀ ਉੱਥੇ ਤਾਂ ਵੈਸੇ ਹੀ ਪੂਲ ਪਾਣਾ ਰਿਹਾ ਜੀ ਵੈਸੇ ਹੀ ਜਾਮ ਲੱਗਿਆ ਰਹਿੰਦਾ ਹੈ ਜਦ ਨੂੰ ਪਿੰਡ ਪਿੰਡ ਨੇ ਫੁੱਟ ਜਾਣਾ ਜੀ ਜਦ ਨੂੰ ਉਹਦੇ ਵਾਹ ਅਪਗ੍ਰੇਡ ਤੇ ਗੱਡੀਆਂ ਹੋਣ ਮੁੱਦਾ ਜੀ ਸਾਡੇ ਪਿੰਡ ਦਾ ਬਹੁਤ ਬੜਾ ਮੁੱਦਾ ਬਣ ਗਿਆ ਜੀ ਹੁਣ ਇਹ ਜੋ ਫੈਕਟਰੀ ਲੱਗ ਰਹੀ ਹੈ ਇਹ ਪਹਿਲਾਂ ਇਸ ਦਾ ਰੀਜਨ ਇਹ ਪਤਾ ਕਰੀਏ ਜੀ ਛਟੋਲੀ ਪਹਿਲਾਂ ਫੈਕਟਰੀ ਚੱਲਦੀ ਸੀ ਕਿ ਉੱਥੇ ਕਿਉਂ ਚੱਕੀ ਗਈ ਇਹ ਉਹ ਪਿੰਡ ਦੇ ਵਿੱਚ ਜੋ ਹੋ ਵੀ ਇਹ ਸਭ ਅਸੀਂ ਪਰਤਾਲ ਕਰੀ ਆ ਬੰਦਿਆਂ ਨੂੰ ਕੈਂਸਰ ਹੋ ਗਈ ਇੱਥੇ ਇਹਨਾਂ ਨੇ ਉੱਥੇ ਸ਼ਿਫਟ ਕਰੀ ਆ ਉਹ ਪਿੰਡ ਵਾਲੇ ਪਿੰਡ ਵਾਲਿਆਂ ਨੇ ਅਪਲੀਕੇਸ਼ਨ ਆ ਪਾ ਕੇ ਫੈਕਟਰੀ ਚਕਾਈ ਆ ਜੀ ਹੁਣ ਇਹ ਸਾਡੇ ਪਿੰਡ ਨਾਲ ਜ਼ਮੀਨ ਖਰੀਦੀ ਆ ਜੀ ਇਹ ਤਾਂ ਉਹ ਫੈਕਟਰੀ ਲੱਗੇ ਲਾਉਣ ਜੀ ਸਾਡਾ ਇਹੀ ਬੇਨਤੀ ਆ ਜ ਇਹਦਾ ਕਚਰਾ ਉੜਕੇ ਸਾਡੇ ਵੇੜਿਆਂ ਵਿੱਚ ਪੈਣਾ ਡੰਗਰ ਪਾਉਂਦੇ ਸਾਡੇ ਬਾਹਰ ਖੜਦੇ ਆ ਕੱਖਾਂ ਦੇ ਵਿੱਚ ਹਾਂ ਇਹ ਸਾਰਾ ਲੋਹਾ ਕੰਨ ਅੰਦਰ ਸਾਡੇ ਜਾਣੇ ਜੋ ਹੈਗੇ ਆ ਆਉਣ ਵਾਲੇ ਸਮੇਂ 'ਚ ਸਾਡੇ ਪਿੰਡ ਨੂੰ ਬਰਬਾਦ ਕਰ ਦਊਗੀ ਜੇ ਨਾ ਅਸੀਂ ਕੋਈ ਹੱਲ ਕਰਾਈ ਇਹਦਾ ਪਿੰਡ ਮੇਰਾ ਅਧਰੇੜਾ ਜੀ ਨਾਂ ਮੇਰਾ ਕੁਲਦੀਪ ਸਿੰਘ ਆ ਜੀ ਅੱਜ ਇਕੱਠ ਹੋਇਆ ਪਿੰਡ ਦੇ ਵਿੱਚ ਕੀ ਮੁੱਦਾ ਹੈ ਤੇ ਇਹੋ ਫੈਕਟਰੀ ਲੱਗ ਰਹੀ ਹੈ ਜਿਹੜੀ ਬਾਕੀ ਤੁਹਾਨੂੰ ਬਲਜੀਤ ਸਿੰਘ ਨੇ ਦੱਸਿਆ ਜੀ ਵੀ ਉਹਦੇ 'ਚ ਕੀ ਕੀ ਨੁਕਸਾਨ ਹੈ ਵੀ ਉਹਨਾਂ ਤੋਂ ਬਿਤਰ ਸਾਡੇ ਸਾਡੇ ਘਰ ਨੇੜੇ ਬਿਲਕੁਲ ਸਾਡੇ ਪਿੰਦੇ ਸਭ ਤੋਂ ਪਹਿਲਾਂ ਸਾਡੀ ਇਹ ਰਿਕਵੈਸਟ ਆ ਵੀ ਉਹ ਫੈਕਟਰੀ ਨਹੀਂ ਲੱਗਣੀ ਚਾਹੀਦੀ ਉ ਇਸ ਬਾਰੇ ਹਾਂ ਹਾਂ ਜੀ ਆ ਕਾ ਵੀ ਸਾਰੇ ਤਿਆਰ ਹੋਏ ਹੋ ਸਭ ਕੋ ਪਤਾ ਕਰਿਆ ਹੋਇਆ ਜੀ ਜੇਕਰ ਫੈਕਟਰੀ ਦਾ ਕੁਝ ਨਹੀਂ ਬੰਦ ਹੁੰਦਾ ਤਾਂ ਅਗਲੇ ਚੱਪੀ ਉਹ ਫਿਰ ਅਗੇ ਜੇ ਇੱਥੇ ਅਗੇ ਕੋਈ ਰੋਸ ਪ੍ਰਦਰਸ਼ਨ ਦਾ ਕਰੋਗੇ ਜੀ ਉਹ ਜਸਵੰਤ ਸਿੰਘ ਮੇਰਾ ਨਾਮ ਹੈ ਪਿੰਡ ਦਾ ਮੈਂ ਆਪਣਾ ਪਿੰਡ ਦਾ ਸਰਪੰਚ ਵੀ ਹੈ ਕਿਹੜੇ ਪਿੰਡ ਦਾ ਆਪਣਾ ਉਹ ਉਹ ਅਧਰੇੜੇ ਦਾ ਸਰਪੰਚ ਹੈ ਅੱਜ ਪਿੰਡ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਸੀਗੇ ਉਹ ਕਿ ਫੈਕਟਰੀ ਲੱਗਦੀ ਹੈ ਵਿਰੋਧ ਕਰ ਰਹੇ ਆ ਉਹਦਾ ਵੀ ਲੱਕੜੀ ਵੀ ਚਾਹੀਦੀ ਵੀਰ ਜੀ ਗੱਲ ਵੀਰ ਜੀ ਗੱਲ ਇਸ ਤਰ੍ਹਾਂ ਇਹ ਸਾਡਾ ਪਿੰਡ ਉਹ ਆਪਣਾ ਉਹਦੇ ਜ਼ੋਨ ਵਿੱਚ ਹੈਗਾ ਉਹਦੇ 'ਚ ਆਪਣਾ ਫੈਕਟਰੀ ਜ਼ੋਨ 'ਚ ਹੈਗਾ 7 ਤੇ ਕੋਈ ਉਹਨਾਂ ਨੇ ਆਪਣਾ ਹੁਣੀ ਲੱਤੀ ਹੈਗੀ ਆਪਣਾ ਆਪਣਾ ਪਰਮਿਸ਼ਨ ਕੋਈ ਨਹੀਂ ਲੱਤੀ ਅਸੀਂ ਤਾਂ ਜੇ ਮੰਨ ਲਓ ਕੋਈ ਇਹ ਆਪਣਾ ਸਰਕਾਰ ਉਹ ਕਰਨਾ ਚਾਹੁੰਦੀ ਹੈ ਬੰਦ ਕਰਨਾ ਕਹਿੰਦੀ ਹੈ ਉਹ ਆਪਣਾ ਕਰ ਦੇਵੇ ਸਾਨੂੰ ਕੀ ਦਰਾਜ ਹੈ 7 ਤੇ ਕੋਈ ਪਰਮਿਸ਼ਨ 7 ਇਹ ਨਹੀਂ ਲੱਤੀ ਸਾਨੂੰ ਕੋਈ ਪੁੱਛਿਆ ਨਹੀਂ ਕਿਸੇ ਫੈਕਟਰੀ ਜ਼ੋਨ ਉਹਨਾਂ ਨੇ ਪਿੰਡ ਦਾ ਲੰਬੜਦਾਰ ਵੀ ਹੋ ਆ ਪਿੰਡ ਦਾ ਲੰਬੜਦਾਰ ਵੀ ਹੈ ਆਪਣਾ ਸਰਪੰਚ ਵੀ ਹੈ ਜਿਹੜੀ ਰਜਿਸਟਰੀ ਹੋਈ ਹੈ ਤੁਸੀਂ ਲੰਬੜਦਾਰੀ ਵਿੱਚ ਤੁਸੀਂ ਭਾਈ ਹਾਂ ਹਾਂ ਮੈਂ ਪਾਈ ਹੈ ਜੀ ਮੈਂ ਪਾਈ ਹੈ ਗਵਾਹੀ ਉਹਦੇ ਤਾਂ ਕੋਈ ਗੱਲ ਨਹੀਂ ਜੀ ਮੈਂ ਆਪਣਾ ਮੈਨੂੰ ਉਹ ਦੰਦੀ ਸਰਕਾਰ ਉਹ ਦੰਦੀ ਪੈਸੇ ਦਿੰਦੀ ਹੈ ਮੈਂ ਉਹਦੀ ਕੋਈ ਰਗਵਾਈ ਪਾਈ ਹੈ ਪਿੰਡ ਵਾਸੀ ਕਹਿ ਰਹੇ ਕਿ ਜਿਹੜੀ ਫੈਕਟਰੀ ਲੱਗ ਰਹੀ ਹੈ ਉਹਦੇ ਬਿਲਕੁਲ ਨਾਲ ਇੱਕ ਜਿਹੜਾ ਗੈਸ ਸਬਸਿਡੀ ਹੈ ਉਹ ਉਹ ਤਾਂ ਗੈਸ ਜੈਮਸੀ ਉਹਦੀ ਹੈ ਉਹਦੀ ਆਪਣਾ ਸਰਕਾਰ ਦੀ ਹੈ ਹੋਈ ਵੀ ਆਪਣਾ ਲੱਗੀ ਹੋਈ ਸਾਨੂੰ ਉਹਦੇ ਚ ਗੈਸ ਦਾ ਅਤਰਾਜ ਕਹਿੰਦੇ ਵੀ ਗੈਸ ਸਬਸਿਡੀ ਹੋਣੀ ਚਾਹੀਦੀ ਹੈ ਉਹ ਤਾਂ ਉਹ ਤਾਂ ਉਹਨਾਂ ਨੂੰ ਉਹਨਾਂ ਨੂੰ ਜਿਨ੍ਹਾਂ ਨੇ ਉਹ ਦਿੱਤੀ ਉਹਨੂੰ ਆਪਣਾ ਪਰਮਿਟ ਦਿੱਤੀ ਉਹਨੂੰ ਉਹਨਾਂ ਨੂੰ ਚਾਹੀਦੀ ਰੋਗ ਚਾਹੀਦੀ ਸਾਨੂੰ ਤਾਂ ਕੋਈ ਮਤਲਬ ਨਹੀਂ ਤੇ ਜੇਕਰ ਕੋਈ ਗੱਲਬਾਤ ਹੁੰਦੀ ਕਿ ਪਿੰਡ ਵਾਲੇ ਨਾਲ ਖੜੋਗੇ ਕਿਸੇ ਅਸੀਂ ਤਾਂ ਹੁਣ ਤੱਕ ਪਿੰਡ ਵਾਲੇ ਮੇਰੇ ਕੋਲ ਆਏ ਨਹੀਂ ਜੀ ਜਰ ਕੇ ਪਿੰਡ ਦਾ ਸਰਪੰਚ ਵੀ ਮੈਂ ਆ ਲੰਬੜਦਾਰ ਵੀ ਮੈਂ ਮੈਂ ਮੇਰੇ ਕੋਲ ਤਾਂ ਆਏ ਨਹੀਂ ਪਿੰਡ ਵਾਲੇ ਕੋਈ ਹੁਣ ਤੱਕ ਪਿੰਡ ਕੋਈ ਵੀ ਨਹੀਂ ਆਇਆ ਮੇਰੇ ਕੋਲ ਕੋਈ ਨਹੀਂ ਇੱਕ ਦਿਨ ਮੇਰੇ ਕੋਲ ਉਹ ਲੈ ਕੇ ਆਏ ਤੇ ਉਹ ਐਪਲੀਕੇਸ਼ਨ ਲੈ ਕੇ ਆਏ ਤੇ ਦੋ ਦਿਨ ਉਹਦੇ ਦਫਤਰ ਚਲੇ ਗਏ ਆਪਣਾ ਡੀਸੀ ਦਫਤਰ ਉਹ ਮੇਰੇ ਖਿਲਾਫ ਬੋਲਣ ਲੱਗੇ ਕਿ ਸਰਪੰਚ ਉਹਦੀ ਪਿਆ ਆਪਣਾ ਹੁਕਮ ਕਰਨ ਦੀ ਨਹੀਂ ਸੁੱ ਕਹਿੰਦੇ 350 ਪਿੰਡ ਵਾਸੀਆਂ ਨੇ ਸਾਈਨ ਕਰਿਆ ਮੈਂ ਉਹ ਤਾਂ ਉਹਦਾ ਜੇ ਆਪਣਾ ਉਹਨਾਂ ਨੇ ਸਾਈਨ ਕਰਿਆ ਉਹ ਉਹਦੇ ਕੋਲ ਮਿਲ ਲਵੇ ਜਾ ਕੇ ਉਹਨੂੰ ਮਿਲਵੇ ਡੀਸੀ ਨੂੰ ਮਿਲ ਲਵੇ ਮੁੱਖ ਮੰਤਰੀ ਨੂੰ ਮਿਲ ਲਵੇ ਮੈਂ ਨਾਲ ਚੱਲਦਾ ਤੁਸੀਂ ਨਾਲ ਖੜੇ ਹੋ ਪਿੰਡ ਵਾਸੀ ਆ ਮੈਂ ਤਾਂ ਨਾਲ ਆ ਮੈਨੂੰ ਆਪਾਂ ਨੂੰ ਕੀ ਗੱਲ ਹੈ ਜਦ ਸਾਡਾ ਜੌਨ ਫੈਕਟਰੀ ਚ ਜੌਨ ਚ ਹੈ ਜੇ ਸਰਕਾਰ ਨੇ ਉਹਨੂੰ ਪਰਮਿਸ਼ਨ ਦਿੱਤੀ ਹੈ ਸਾਡੇ ਕੋਈ ਐਨਓਸੀ ਨਹੀਂ ਲੱਤੀ ਸਾਡੇ ਕੋਲ ਕੋਈ ਗੱਲ ਨਹੀਂ ਕੋਈ